ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਤੇ ਯਾਰ ਦਾ ਮੰਡਲ ਡੱਬੀ ਅੱਗ ਲੱਗ ਗਿਆ, ਭੁੱਲ ਗਏ। ਬੰਤ ਓਏ, ਓ ਬੰਤ,
ਓ
ਓ ਉਰੇ ਆ ਯਾਰ, ਉਹ ਟੱਟੀ ਚਾਦਰ।
ਕੰਜਰ ਦਾ ਊਂ ਤਾਂ ਨਹੀਂ ਲੀਂਡ ਫਸ ਗਿਆ।
ਕਾਂ ਨੂੰ ਯਾਰ, ਉਹ ਬਾਈ ਬਣ ਕੇ ਮੰਡਲ ਡੱਬੀ ਚੱਕ ਕੇ ਘੜੋਲੀ ਤੇ ਪਿਆ ਯਾਰ।
ਕੀ ਕਰਨਾ ਹੈ?
ਉਹ ਟੱਟੀ ਨਹੀਂ ਆਉਂਦੀ ਉਹ ਹੋਰ ਯਾਰ ਭੁੱਲ ਗਿਆ ਬਾਈ ਬਣ ਕੇ ਲਿਆਈ ਗਿਆ, ਘੜੋਲੀ ਤੇ ਪਿਆ।
ਬੀੜੀ ਬਿਨਾ। ਮੈਂ ਤਾਂ ਸੁਣਿਆ ਨਹੀਂ ਵੀ ਬੀੜੀ ਬਿਨਾ ਟੱਟੀ ਨਹੀਂ ਆਉਂਦੀ ਬੰਦੇ ਨੂੰ।
ਉਹ ਮੈਨੂੰ ਹਾਜਤ ਹੁੰਦੀ ਆ ਯਾਰ ਪਹਿਲੇ ਦਿਨੋਂ ਯਾਰ।
ਫਿਰ ਭੈਣ ਜਿਉਂਦਾ ਲੈ ਕੇ ਬਹਿੰਦਾ।
ਉਹ ਭੁੱਲ ਗਿਆ ਯਾਰ, ਮੈਂ ਉੱਥੇ ਦਾ ਕੁੜਤਾ ਬਦਲਿਆ ਸੀ।
ਕੁੜਤਾ ਬਦਲਿਆ ਸੀ, ਇਹ ਚੰਗਾ ਕੰਮ ਤੋਰਿਆ।
ਉਹ ਲਿਆ ਯਾਰ ਪੀ ਲਾ ਕੇ, ਟੱਟੀ ਨਹੀਂ ਉਤਰਦੀ, ਕਿਹੜੇ ਵੇਲਾ ਦਾ ਬੈਠਾ।
ਲੈ ਆ। ਹਾਂ, ਟੱਟੀ 'ਚ ਬੀੜੀਆਂ ਪੀਏਗਾ।
ਜਦੋਂ ਪਹਿਲੇ ਦਿਨੋਂ ਹੀ ਪੀਣਾ ਯਾਰ,
ਪੀਣਾ ਯਾਰ।
ਜੁਦਾਈ ਨਹੀਂ ਛੱਡਦੇ ਹੁੰਦੇ।
ਵੀ ਚੰਗਾ ਲਿਆਉਣਾ ਹੈ।
ਉਹ ਲਿਆ ਯਾਰ ਭੱਜ ਕੇ, ਭੈਣ ਚੋਦਾ ਘੰਟਾ ਹੋ ਗਿਆ ਬੈਠੇ ਨੂੰ।
ਹੂੰ,
ਮੇਰੇ ਸਹੁਰੇ ਦੀ ਇਹ ਪਹਿਲੇ ਦਿਨੋਂ ਪਰ ਇਹੋ ਜਿਹਾ ਢਵਾ ਪਿਆ, ਜਿਉਂ ਜਿਉਂ ਸੂਟਾ ਜਾਵਾਂਗੇ ਜਿਉਂ ਜਿਉਂ ਟੱਟੀ ਥੱਲੇ ਨੂੰ ਤੁਰੀ ਆਊ। ਪਤਾ ਨਹੀਂ ਭਾਈ ਉੱਤੋਂ ਧੂਏ ਦੀ ਦਾਬ ਬਣਦੀ ਹੈ, ਨਾਲੇ ਕਹਿੰਦੇ ਜਿਵੇਂ ਰੇਲ ਗੱਡੀ ਨਹੀਂ ਭਾਫ ਤੇ ਚੱਲਦੀ, ਉਵੇਂ ਭਾਫ ਨਾਲ ਦਾਬ ਬਣ ਗਿਆ ਸਰੀਰ ਚ ਅੰਦਰ ਟੱਟੀ ਤੇ ਪੂਰੀ, ਜਦੋਂ ਐਨ ਦਾਬ
ਆ ਗਿਆ, ਆ ਗਿਆ।
ਪ੍ਰੈਸ਼ਰ ਬਣ ਗਿਆ ਹੈ ਬੰਤ ਓਏ।
ਹਾਂ ਹਾਂ
ਉਹ ਜਿਵੇਂ ਰੇਲ ਗੱਡੀ ਨਹੀਂ ਕਾਢ ਕੱਢੀ ਸੀ ਵੀ ਭਾਫ ਤੇ ਚੱਲਦਾ ਏਡਾ ਇੰਜਣ, ਉਹ ਗੱਲ ਹੈ, ਟੱਟੀ ਜਦੋਂ ਭਾਫ ਨਾਲ ਦਾਬ ਪੈਂਦੀ ਹੈ ਨਾ ਅੰਦਰੋਂ ਸਰੀਰ ਨੂੰ, ਫੇਰ ਆਉਂਦੀ ਆ ਭੈਣ ਚੋਦੀ।
ਹਾਂ, ਅੱਛਾ ਅੱਛਾ, ਹਾਂ, ਅੱਛਾ। ਮੈਨੂੰ ਤਾਂ ਕੋਈ ਉਹ ਦਿੱਕਤ ਨਹੀਂ।
ਤੂੰ ਫਿਰ ਪਹਿਲੇ ਦਿਨੋਂ ਪੀਤੀ ਨਹੀਂ ਜਦੋਂ ਕਦੇ ਬੀੜੀ, ਤੂੰ ਕੱਲ ਨੂੰ ਲਾ ਕੇ ਦੇਖੀ, ਦੇਖੀ ਭੈਣ ਚੋਦੀ ਆਏ ਆਊ ਅੰਦਰੋਂ।
ਪੀਤੀ ਨਹੀਂ। ਵਾਹ, ਹੋਰ ਤੂੰ ਚੰਗਾ ਜਿਹਾ ਕੋਈ ਕੰਮ ਕਰਾਂਗੇ, ਬਹਿ ਲਾ।
ਚੰਗਾ।
ਪਹਿਲਾਂ ਘੰਟਾ ਹੋ ਗਿਆ, ਕੀ ਕੰਮ ਤੋਰਿਆ ਨਵਾਂ।
ਲੈ ਭੈਣ ਦਾ ਲੰਨ, ਜੋ ਮੈਨੂੰ ਐਂ ਲੱਗਦਾ ਡੱਬੀ ਸਲਾਬੀ ਫੜਾ ਗਿਆ ਭੈਣ ਦਾ ਲੰਨ, ਹੋਰ ਹੀ ਚੱਕ ਲਿਆ। ਕੋਮਲੀ ਬੰਦ ਨੂੰ ਹੈ ਨਹੀਂ ਪਤਾ। ਓ ਬੰਤ, ਬੰਤ ਓਏ, ਓ ਬੰਤ, ਉਹ ਪਰੌਣਿਆ ਡੱਬੀ ਸਲਾਬੀ ਆ, ਚੱਲਦੀ ਨੀ।
ਓ ਕੀ ਹੋ ਗਿਆ?
ਡੱਬੀ ਸੀਖਾਂ ਵਾਲੀ ਸਲਾਬੀ ਫੜਾ ਗਿਆ ਯਾਰ।
ਆ ਮੇਰੇ ਕੋਲ ਲੈਟਰ ਹੈਗਾ, ਲੈ ਤਾਂ ਲਾ ਲਾ।
ਉਹ ਯਾਰ ਕਿਉਂ ਫਿਰ ਉਹੀ ਗੱਲ ਯਾਰ, ਕਿੰਨੇ ਤੂੰ ਡੱਬੀ ਦੂਜੀ ਆ ਯਾਰ ਮੇਰੀ ਬੋਟੇ ਜਿਹੀ ਵਾਲੀ।
ਹਾਂ, ਮੈਂ ਇਸੇ ਕੰਮ ਤੇ ਤੁਰਿਆ ਫਿਰਿਆ। ਡੱਬੀ ਦੂਜੀ ਐ ਜਿਹੜੀ ਕੋਲੇ ਪਈ ਸੀ, ਮੈਂ ਲਿਆਤੀ।
ਉਹ ਯਾਰ ਬੋਟੇ ਜਿਹੀ ਫੋਟੋ ਆ ਯਾਰ ਉੱਤੇ।
ਬੋਤੇ ਵਾਲੀ ਫੋਟੋ ਐ।
ਹੋਏ ਨੀ ਆਖਰ ਓਏ, ਡੱਬੀ ਸਲਾਬੀ ਫੜਾ ਗਿਆ ਯਾਰ।
ਫੜਾ ਗਿਆ ਡੱਬੀ।
ਓਏ ਨੀ ਭੱਗ ਜਾ ਯਾਰ।
ਜਿਹੜੀ ਪਈ ਸੀ ਮੈਂ ਚੱਕ ਲਿਆ ਕੋਲੇ।
ਉਹ ਚੰਗਾ ਯਾਰ, ਮਸਾਂ ਸੀਖ ਮੱਚਦੀ ਆ।
ਸੀਖ ਮੱਚਦੀ, ਫਿਰ ਲਾ ਲਾ।
ਹਾਏ ਨੀ ਕੰਜਰ ਦਾ ਕਿਸੇ ਕਰਮ ਦਾ ਵੀ। ਮੇਰੇ ਸਹੁਰਿਆਂ ਦਾ ਲਾਸ਼ ਖਿੱਚਣ ਜਿੰਨਾ ਜ਼ੋਰ ਇਹ ਤੇ ਟੱਟੀ ਤੇ ਲੱਗ ਜਾਂਦਾ। ਭੈਣ ਦੇ ਖਾਸ ਮਾਰ ਕੇ ਹੁਣ ਵੀ ਅੱਗ ਲੱਗੀ ਆਈ ਆ। ਠੀਕ ਹੈ, ਖਾਸ ਮਾਰ ਗੋਲ ਕੰਡ ਪੈ ਗਈ ਸੀ ਮੇਰੇ ਸਹੁਰਿਆਂ ਦੀ। ਸਾਬਣ ਨਹੀਂ ਪਈ ਕੋਈ ਓਏ?
ਹੋ।
ਹੱਥ ਧੋਣ ਨੂੰ ਸਾਬਣ ਨਹੀਂ ਪਈ ਕੋਈ?
ਆ ਮੇਰੇ ਕੋਲ ਆ ਸਨਲੇਟ।
ਕੱਲ ਐਂ ਤਾਂ ਉਹ ਪਾਈਪ ਜੀ ਨਾਲ ਹੀ ਧੋਤੇ ਆ, ਚੱਟਣਾ ਐ ਤਾਂ ਕੀ ਡਰ ਆ।
ਹਾਂ, ਅੱਗੇ ਕਿਹੜਾ ਰੋਜ਼ ਹੀ ਸਾਬਣ ਨਾਲ ਧੋਣਾ ਹੈ।
ਕਿਉਂ ਸਾਬਣ ਤੋਂ ਬਿਨਾਂ ਹੀ ਹੋਰ?
ਹਾਂ ਹਾਂ।
ਵਾਹ ਉਹ ਤੇਰੇ ਵਾਲੀ ਗੱਲ ਥੋੜੀ ਆ।
ਕਿਉਂ?
ਸਾਬਾ ਦੀ ਕਿਰਿਆ ਕਰਮ ਸੋਧ ਕਰਦਾ, ਹੋਰ ਕੀ।
ਹਾਂ ਹਾਂ, ਕਿਰਿਆ ਕਰਮ ਤਾਂ ਬਹੁਤ ਸੋਹਣਾ, ਬੀੜੀ ਪੀਣਾ ਹੈ।
ਬੀੜੀ ਲਾਉਣ ਜਦੋਂ ਪਹਿਲੇ ਦਿਨੋਂ ਹੀ ਪੀਂਦੇ ਕਿ ਅੱਜ ਨਵਾਂ ਰਾਹ ਕੋਈ।
ਹਾਂ, ਨਵਾਂ ਰਾਹ ਹੈ।
ਪੀੜੀ ਜੀ ਰਾਈ ਬੈਠਾ, ਕੋਈ ਬੁੜੀ ਆਈ ਸੀ ਓਏ?
ਕਿਹੜੀ ਬੁੜੀ ਆ ਗਈ ਇੱਥੇ?
ਪੀੜੀ ਜੀ ਰਾਹੀ ਪਈ ਆ, ਮਹਾ ਕੋਈ ਇਹ ਮੇਰੇ ਟੱਟੀ ਗਏ ਤੋਂ ਆਈ ਹੋਵੇ ਕੋਈ।
ਦਾਹੀ ਬੈਠੀ ਐ। ਤੇ ਉੱਥੇ ਤੇਰੇ ਕੋਲ ਦੋ ਤਾਂ ਗੇੜੇ ਲਾਇਆ ਆ।
ਟਾਈਮ ਤਾਂ ਫਿਰ ਖਾਸਾ ਬੈਠਾ ਰਿਹਾ ਮੈਂ।
ਵਾਹ, ਬੈਠਾ ਰਿਹਾ।
ਤੇਰੇ ਵਰਗਾ ਤਾਂ ਇੰਨੇ ਚਿਰ ਚ ਹੀ ਬਲੇਟ ਜਾਂਦਾ।
ਐ ਕੋਈ ਬਲੇਟਦਾ ਨਹੀਂ।
ਵਾਹ ਓ ਤੇਰੇ।
ਹਾਂ।
ਓਹੋ, ਟੱਟੀ ਚ ਬੈਠਾ ਬੈਠਾ ਮੈਂ ਰਿਕਾਰਡ ਜਿਹਾ ਗਾਇਆ, ਤਰਜ਼ ਹੀ ਬੜੀ ਬਣਦੀ ਜੇ ਗਾਉਣ ਲੱਗ ਜਾਂ ਯਾਰ ਮੈਂ।
ਹੂੰ, ਟੱਟੀ 'ਚ ਬਹਿ ਕੇ ਗਾਏਗਾ?
ਤਰਜ਼ ਬੜੀ ਬਣੀ, ਪਤਾ ਨਹੀਂ ਬੰਦ ਸੀ ਕੰਜਰਾਂ ਦਾ।
ਹਾਂ, ਬਣੀ।
ਹੈਂ?
ਸੁਣਾ ਕਾ ਫਿਰ।
ਗਾਉਂ ਟੇਪ ਨਾ ਭਰਾ ਰਿਹਾ ਮੈਂ ਆਪਦੀ।
ਤੂੰ ਕਾਹਦੀ ਟੇਪ ਭਰਾ ਦੇਗਾ?
ਕੋਈ ਪਤਾ ਨਹੀਂ ਹੁੰਦਾ, ਚੱਲ ਜੇ ਚੱਲ ਜੇ, ਮੰਨ ਜਾ ਗੱਲ।
ਹਾਂ, ਮੂੰਹ ਦੇਖਿਆ ਪਹਿਲਾਂ?
ਕੋ ਮੂੰਹ ਨੂੰ ਕੀ ਆ, ਗਾਉਂਦੀ ਆ ਦੁਨੀਆ ਲੈ, ਇਹ ਚ ਮੂੰਹ ਦਾ ਕੀ ਤਾਲੁਕ ਆ?
ਹਾਂ, ਗਾਉਂਦੇ ਆਈ ਐ। ਬਾ ਰਹਿਣ ਦੇ ਤੂੰ।
ਮੈਂ ਸਲਾਹ ਮੇਰੀ ਜੇ ਕਿ 10-20 ਹਜ਼ਾਰ ਰੁਪਇਆ ਦੇ ਦੇ, ਟੇਪ ਬਣਵਾ ਲਿਆ ਮੈਂ।
ਹੈ ਨਹੀਂ ਮੇਰੇ ਕੋਲੇ ਤਾਂ ਦੇ ਆ।
ਕੰਜਰਾ ਛੇਕੜ ਯਾਦਗਿਰੀ ਪਈ ਰੂ।
ਕਾਹਦੀ ਯਾਦਗਿਰੀ ਪੀਰੂ?
ਲੈ ਵਿੱਚ ਬੋਲੂ, ਮੈਂ ਬੋਲ ਭਰਿਆ ਜਾਊ।
ਹਾਂ, ਬੋਲੂ ਯਾਦਗਿਰੀ ਨੂੰ ਮੈਥੋਂ ਹੋਰ ਸੁਣ ਲਿਆ ਸੀ ਕੁਛ।
ਕਿਉਂ?
ਹਾਂ।
ਤੇਰੀ ਤਾਂ ਹੁਣ ਚੱਲ ਫੋਟੋ ਲੱਗਣੀ ਲੱਗਣੀ ਆ। ਜਦੋਂ ਜਦੋਂ ਮਰ ਗਿਆ ਵੀ ਉਹ ਕਹਿੰਦੇ ਨੇ ਟੌਰੇ ਵਾਲੀ ਦੇਖੀ ਆ, ਕਈ ਬੁੜਾ ਮੈਂ ਬਹੁਤ ਸੋਹਣੀ ਆਉਂਦੀ ਆ।
ਮੇਰੀ ਕਾਹਦੀ ਫੋਟੋ ਲੱਗੂ? ਹੂੰ, ਅੱਛਾ।
ਹਾਂ, ਕੰਧ ਜੀ ਤੇ ਨਹੀਂ ਲਾਉਂਦੇ ਹੁੰਦੇ।
ਤੇ ਫਿਰ ਤੇਰੀ ਵੀ ਉਵੇਂ ਹੀ ਲੱਗੂ।
ਮੇਰੀ ਤਾਂ ਉਮਰ ਮੇਰੀ ਤਾਂ ਉਮਰ ਬਹੁਤ ਪਈ ਆ ਹਜੇ।
ਤੇਰਾ ਭਾਂ ਦੀ ਫੁੱਦੀ ਬੁੱਤ ਲੱਗੂ। ਅੱਛਾ, ਤੇ ਫਿਰ ਮੇਰੀ ਵੀ ਬਹੁਤ ਪਈ ਐ।
ਨਾ ਨਾ, ਤੇਰਾ ਦੱਸੀ ਖੜਾ ਮੈਨੂੰ ਸਰੀਰ, ਤੇ ਇੱਥੋਂ ਡੱਬੀ ਫੜਾਉਣੀ ਨਹੀਂ ਜਾਏਗਾ ਘੰਟਾ।
ਕੀ ਗੱਲ? ਵਾਹ, ਤੇਰੇ ਘੋੜੀ ਵਰਗਾ ਘੁਲਣਾ।
ਆ ਮੰਡੋ ਡੱਬੀ ਉਹ ਘੰਟੇ ਚ ਲੈ ਕੇ ਗਿਆ।
ਕਾਹੋਂ ਦਾ ਹੁਣ ਲੱਤ ਨਹੀਂ ਕੰਮ ਕਰਦੀ, ਹੌਲੀ ਤੁਰੀਦਾ।
ਲੱਤ ਫਿਰ ਖੜਿਆ ਨਹੀਂ ਕਿਤੇ, ਲੱਤ ਹੋਰ ਐਵੇਂ ਹਟ ਗਈ ਕੰਮ ਕੰਮ ਕਰਨੋਂ ਜਦੋਂ।
ਹਾਂ, ਕਿਉਂ? ਉਹ ਸਕੂਟਰ ਡਿੱਗ ਪਿਆ, ਐਕਸੀਡੈਂਟ ਹੋ ਗਿਆ ਤੇ ਖੜਨ ਵਾਲੀ ਗੱਲ ਆ।
ਐਵੇਂ ਟਿਕਾ ਸਕੂਟਰ ਗੱਲ ਜੈਲੋ ਕਹਿੰਦੇ ਬੰਨਿਆ ਸੀ ਪੱਪੂ ਦੇ ਨਾਲ।
ਹਾਂ,
ਲੈ ਹੁਣ ਮੈਨੂੰ ਪਤਾ ਹੀ ਨਹੀਂ ਕੋਈ, ਮੈਂ ਤਾਂ ਉਦੋਂ ਨਾਨਕੀ ਰਹਿਣਾ ਹੁੰਦਾ ਸੀ, ਉਦੋਂ ਤੂੰ ਹਟਿਆ ਨਹੀਂ ਬਹਿ ਕਰਨ, ਉਹਨਾਂ ਨੇ ਬੰਨ ਲਿਆ।
ਕਿਹੜਾ ਭੈਣ ਚੋਦ ਕਹਿੰਦਾ? ਆਹ ਪਤਾ ਨਹੀਂ। ਹੂੰ। ਅੱਛਾ,
ਉਦੋਂ ਉਹਨਾਂ ਨੇ ਮੌਲੇ ਨੇ ਮਾਰੀ ਤੇਰੇ ਕਬਾੜੀ ਪੁੱਠੀ।
ਐਵੇਂ ਮਾਰੀ, ਸਾਰੇ ਪਿੰਡ ਨੂੰ ਪਤਾ, ਪੁੱਛੀ ਸਕੂਟਰ ਤੋਂ ਡਿੱਗਿਆ।
ਉਹ ਜੈਲੋ ਕਹਿੰਦੇ ਬੰਨਿਆ ਨਹੀਂ ਪਰਪੂਲਰ ਨਾਲ ਕਿਉਂ?
ਐਵੇਂ ਭੈਣ ਜਾਈ ਨੇ ਕਿਹੜੀ ਜੈਲੋ ਕਿ ਮੈਥੋਂ ਹੋਰ ਸੁਣੇਗਾ ਕੁਛ।
ਆ ਕੇ ਮੁੜ ਕੇ ਮੈਨੂੰ ਬਾਪੂ ਨੇ ਦੱਸੀ ਸੀ।
ਅੱਛਾ, ਬਾਪੂ ਨੇ।
ਬਾਪੂ ਕਹਿੰਦਾ ਇਹ ਛੇੜਾ ਹੁਣ ਕੀ ਕਹੀਏ, ਕਹਿੰਦਾ ਮਾੜਾ ਕੰਮ ਕਰ ਬੈਠਾ, ਐਵੇਂ ਕੋਲੋਂ ਬਣਾਈ ਨਾ
ਹਾਂ, ਆਪਦੇ ਕੋਲੋਂ ਬਣਾਈ ਜਾਂਦਾ। ਤੂੰ ਨਾਨਕੀ ਟਿਕਿਆ ਤੇ ਬੁੰਡ ਕੁੱਟੀ ਤਾਂ ਹੀ ਪਿੰਡ ਆਇਆ, ਹੋਰ ਚਾਹ ਨੂੰ ਆਇਆ।
ਕਾਹਦਾ। ਉਹ ਤਾਂ ਬਾਹੀ ਕਰੀ ਦੀ ਯਾਰ, ਬਾਹੀ ਕਰੀ ਸੀ।
ਹਾਂ, ਐਵੇਂ ਬਾਈ ਕਰ ਲਈ।
ਬਾਪੂ ਕਹਿੰਦਾ ਵੀ ਲੈ ਨਾਨੇ ਦੀ ਭੈਣ ਦੀ ਬੁੰਡ ਸੀ ਨਾਨੇ ਦੀ, ਨਾਨੇ ਨੂੰ ਕੋਈ ਬੈਂਗਣ ਦਾ ਪਤਾ।
ਹਾਂ, ਮੈਨੂੰ ਦੱਸਿਆ ਨਾਨੇ ਨੇ, ਉਹਦੇ ਬੁੜੀ ਫੜ ਲਈ, ਕਿਹੜਾ ਲੋਟ ਤੈਨੂੰ ਉੱਥੇ ਬੰਨਿਆ। ਹਾਂ, ਪਤਾ।
ਨਾਨਾ ਦਾ ਮੈਂ ਮਾਰੀ ਨਾ ਭਕਾਈ
ਹਾਂ, ਰਾਤ ਨੂੰ ਪਿੰਡ ਵੱਜਿਆ।
ਪਿੰਡ ਯਾਰ, ਜਦੋਂ ਬਾਹੀ ਕਰੀ ਸੀ ਅਗਲੇ ਨੂੰ ਬਾਹੀ ਚੜ੍ਹਤੀ ਪਿੰਡ ਆ ਗਏ।
ਹਾਂ, ਹੋਰ ਬਾਹੀ ਕਰੀ ਸੀ।
ਨਾਨਾ ਦਾ ਕੱਲ ਨੂੰ ਕੁਛ ਹੋਰ ਵੀ ਮੈਂ ਕੀ ਕਰਤਾ ਨਾ ਵਾਹ ਉਹ ਤੇਰੇ ਨਾਨਾ ਦੇ ਕੁਛ
ਖੜਿਆ ਕਿਤੇ ਉੱਥੇ? ਹਾਂ, ਕਰਿਆ ਕਿਉਂ ਨਹੀਂ? ਉੱਤੋਂ ਤੈਨੂੰ ਫੜ ਲਿਆ, ਕਿਹੜੇ ਤੇ ਚਾਦਰਾ ਛੱਡ ਕੇ ਭੱਜਿਆ।
ਕਿਹਨੇ ਫੜ ਲਿਆ?
ਨਾਨੇ ਨੇ ਦੱਸਿਆ ਮੈਨੂੰ।
ਐਵੇਂ ਉਹਦਾ ਬੇਰ ਚੁਗਣ ਆਈ ਸੀ ਯਾਰ, ਉਹਦੇ ਨਾਲ ਮੈਂ ਲੜ ਪਿਆ, ਉਹਨਾਂ ਨੇ ਗੱਲ ਬਣਾਤੀ।
ਹਾਂ, ਅੱਛਾ।
ਬੇਰ ਮੋਢੀ ਬੇਰੀ ਨਹੀਂ ਹੁੰਦੀ ਸੀ ਮੁੱਢੀ ਜੀ, ਉਹ ਨਾਨੇ ਗਾਹਾਂ ਵਾਲੇ ਖੇਤ ਟਿੱਬਿਆਂ ਵਾਲੇ, ਉਹਦਾ ਬੇਰ ਚੁਗ
ਹਾਂ ਹਾਂ, ਅੱਛਾ, ਚਾਦਰਾ ਲਾ ਕੇ ਬੇਰ ਚੁੱਕਦਾ ਸੀ।
ਮੈਂ ਕਹਦਾ ਚੁਗਣ ਸੀ, ਚੁਗਣ ਆਈ ਸੀ ਮੈਂ,
ਹਾਂ, ਉਹ ਚਾਦਰਾ ਨਾ, ਬਿਨਾਂ ਚਾਦਰੇ ਤੋਂ ਕਿਉਂ ਪਿੰਡ ਆਇਆ?
ਉਹ ਘਰੋਂ ਆਈ ਸੀ ਚੁਗਣ ਯਾਰ, ਮੈਂ ਉਹਦੇ ਮਗਰ ਪੈ ਗਿਆ, ਉਹਨਾਂ ਨੇ ਪਿੰਡ ਜਾ ਕੇ ਗੱਲ ਬਣਾਤੀ।
ਹਾਂ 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 ਹਾਂ, ਅੱਛਾ।
ਅੱਗੇ ਮੈਨੂੰ ਫੜ ਲਿਆ ਸੀ ਉੱਥੇ, ਆਪਾਂ ਤਾਂ ਧਾਰ ਨਹੀਂ ਮਾਰ ਰਹੇ ਇਹ ਕੰਮ ਦੀ।
ਹਾਂ, ਫਿਰ ਦਿਨੇ ਆਉਂਦਾ ਘਰ, ਰਾਤੇ ਰਾਤ ਪਿੰਡ ਵੱਜਿਆ।
ਰਾਤ ਨੂੰ ਨਾਨਾ ਕਹਿੰਦਾ ਟੱਪ ਜਾ, ਕਹਿੰਦਾ ਇੱਥੇ ਕਈ ਵਾਰੀ ਕੋਈ ਗੱਲ ਬਣ ਜਾ, ਲਾਂਭਾ ਹੋ ਜੂ।
ਹਾਂ, ਨਾਨੇ ਤੋਂ ਡਰਦਾ ਟੱਪਿਆ ਆ।
ਐਵੇਂ ਉਹਨੇ ਮੈਨੂੰ ਆਪ ਭੇਜਿਆ ਸੀ, ਘੋੜੀ ਤੇ ਛੱਡ ਕੇ ਗਿਆ ਦਬਾਟ, ਕਹਿੰਦਾ ਤੂੰ ਪਿੰਡ ਵਗ ਜਾ ਸ਼ੇਰਾ।
ਉਹ ਬਸ ਰਹਿਣ ਦੇ ਯਾਰ। ਹਾਂ, ਨਾਨੇ ਨੇ ਸੁਨੇਹਾ ਭੇਜਿਆ ਮੈਨੂੰ।
ਮੇਰਾ ਸੁਭਾਅ ਬੜਾ ਖਰਾਬ ਸੀ, ਨਾਨਾ ਡਰ ਗਿਆ। ਨਾਨੇ ਨੇ ਆਖਿਆ ਜੇ ਕਿਤੇ ਗੱਲ ਬਣ ਗਈ ਇਹ ਪਿੰਡ ਨੂੰ ਤਬਾਹ ਕਰ ਦੂ ਮੇਰਾ।
ਹਾਂ, ਅੱਛਾ, ਭਾਂ ਦਾ ਲੈਣਾ 10 ਵਜੇ ਤੇਰੀ ਬੁੰਡ ਕੁੱਟਤੀ ਉੱਥੇ।
ਐਵੇਂ ਕੁੱਟਤੀ ਅੜਬ ਵਾਲਾ ਸੀ, ਨਾਨੇ ਨੂੰ ਪਤਾ ਸੀ ਵੀ ਇਹ ਪਰਲੋਂ ਲਿਆ ਦੂ ਜੇ ਕਿਤੇ ਨੇ ਗੰਡਾਸਾ ਚੱਕ ਲਿਆ, ਤਾਂ ਕਰਕੇ ਭੇਜਤਾ ਮੈਨੂੰ।
ਹਾਂ ਵਾਹ, ਅੱਛਾ, ਚੰਗਾ ਰਹਿ ਗਿਆ।
ਹੋਰ ਤੇਰੇ ਵਾਲੀ ਗੱਲ ਥੋੜੀ ਜਿਹੀ ਵੀ ਸਾਰਾ ਦਿਨ ਪਪੂਲਰ ਨਾਲ ਬੰਨੀ ਰੱਖਿਆ।
ਹੂੰ, ਕਿਹੜੇ ਭੈਣ ਚੋਦ ਨੇ ਬੰਨਿਆ?
ਸਾਰਾ ਪਿੰਡ ਹੀ ਕਹਿੰਦਾ ਜੈਲੋ ਕਹਿੰਦੇ ਬੰਨਿਆ ਨਹੀਂ, ਸਾਰਾ ਪਿੰਡ ਕਹਿੰਦਾ।
ਹਾਂ, ਕੌਣ ਕਹਿੰਦਾ?
ਅਗਲਾ ਮੂੰਹ
ਹਾਂ, ਐਵੇਂ ਹੀ ਕਹਿੰਦਾ ਪਿੰਡ ਮੂੰਹ ਤੇ ਕਰਾ ਮੇਰੇ।
ਤੇ ਕੌਣ ਕਹਿੰਦਾ ਹੁੰਦਾ ਯਾਰ, ਮਗਰੋਂ ਕਹਿੰਦਾ ਅਗਲਾ।
ਹਾਂ, ਕਹਿੰਦਾ ਨਹੀਂ ਹੁੰਦਾ।
ਪਰਸੋਂ ਮੈਂ ਤਾਂਸ ਖੇਡਣ ਗਿਆ ਸੱਥ 'ਚ, ਕਿ ਉਹਨੇ ਗੱਲ ਛੇੜ ਲਈ ਕੈਲੇ ਨੇ, ਮੈਨੂੰ ਗੋਡੇ ਗੋਡੇ ਕਚਾਈ ਆਵੇ।
ਹਾਂ, ਹੂੰ, ਕਾਇਲੇ ਦੀ ਭੈਣ ਮੈਂ ਚੋਦੂ, ਮੈਨੂੰ ਟੱਕਰ ਦੇ।
ਹਾਂ ਮੈਨੂੰ ਗੋਡੇ ਗੋਡੇ ਕਹਿੰਦਾ ਤੁਹਾਡੇ ਵਾਲਾ ਬੰਤ ਦੇਖ ਲੈ, ਕਹਿੰਦਾ ਹੁਣ ਗੱਲ ਨਹੀਂ ਕਰਨਾ, ਟੌਲਾ ਛੱਡ ਕੇ।
ਹਾਂ ਹਾਂ, ਤੇ ਮੈਂ ਗਿਆ ਉੱਥੇ ਨਾਨਕੀ, ਹੁਣ 10 ਮੁੰਡੇ ਟੱਕਰੇ, ਕਹਿੰਦੇ ਯਾਰ ਬਹੁਤ ਸੋਹਣੀ ਕਰਤੂਤ ਕਰੀ ਤੁਹਾਡੇ ਚੰਦ ਨੇ।
ਹਾਂ ਤੂੰ ਤਾਂ ਕਾਹਦੀ ਕਰਤੂਤ ਕਰਤੀ
ਕਹਿੰਦੇ ਉੱਥੇ ਕਿਵੇਂ? ਮੈਂ ਕਿਹਾ ਇਹੀ ਕੰਮ ਉੱਥੇ ਹੈ।
ਐਵੇਂ ਉੱਥੇ ਗੱਲ। ਮੈਂ ਤਾਂ ਬਾਬਾ ਕਰਦੇ ਅੱਜ ਵਕਤ ਚੱਲੀ ਭਾਈ ਨਾਲ ਮੈਨੂੰ ਨਹੀਂ ਜਾਣਨੇ ਜਾਂ ਬਿਨਾਂ ਗੱਲ ਤੋਂ ਵੀ ਤੁਰਿਆ ਫਿਰਾਂ।
ਹਾਂ ਹਾਂ, ਵਗ ਜਾ ਕੇ ਫਿਰ ਜਾਂਦਾ ਕਿਉਂ ਨਹੀਂ? ਹਾਂ, ਜਾਨਾ ਹੱਥ ਨੇ ਜਾਨਾ, ਤੜਕੇ ਨੂੰ ਮੁੜਿਆ ਉਹਨੇ।
ਵਾਹ ਉਹ ਤੇਰੇ ਮੈਂ ਤਾਂ ਬਾਬਾ ਕਰਦਾ ਸਾਰਾ ਪਿੰਡ, ਤੇਰੇ ਵਾਲੀ ਗੱਲ ਆ, ਨਾਂ ਲੈ ਲਈ ਮੇਰਾ ਉੱਥੇ।
ਹਾਂ ਹਾਂ ਹਾਂ, ਦੱਸ ਤਾਂ ਮੈਨੂੰ ਨਾਨੇ ਨੇ, ਕਹਿੰਦਾ ਇਦੋਂ ਬਾਅਦ ਨਾ ਭੇਜੀ।
ਨਾਨੇ ਨੇ ਤਾਂ ਕਹਿਣੀ ਹੈ, ਨਾਨਾ ਤਾਂ ਮੈਂ ਭੈਣ ਲਿਆਉਂਦਾ ਬਿਨਾਂ ਗੱਲ ਤੋਂ।
ਹਾਂ, ਐਵੇਂ ਹੀ ਆਉਂਦਾ, ਸੱਚੀ ਕਹਿੰਦਾ।
ਹਾਂ ਨਾਨੇ ਨੂੰ ਤਾਂ ਐਂ ਸੀ ਯਾਰ ਮੈਂ ਕੋਲੇ ਢਾਲ ਨਹੀਂ ਮੰਜਾ, ਨਾਨੇ ਨੂੰ ਨਾਨੀ ਲੈ ਨਹੀਂ ਤਾਂ ਤੈਨੂੰ ਵਿੱਚੋਂ ਗੱਲ ਦੱਸਾਂ।
ਅੱਛਾ, ਹਾਂ, ਬਹੁਤ ਸੋਹਣੀ ਗੱਲ ਹੈ ਦੇਖ।
ਮੈਂ ਚਾਹੁੰਦਾ ਸੀ ਕੋਲ ਕਿਉਂ ਮੈਂ ਉਹ ਦਰਵਾਜ਼ੇ 'ਚ ਪਰਾਂ ਨਾਨੇ ਨੂੰ ਪੈਂਦਾ ਹੁੰਦਾ, ਮਾਮਾ ਵਿਆਹਿਆ ਸੀ ਨਵਾਂ ਨਵਾਂ, ਤੇ ਮੈਂ ਇਕੱਲਾ, ਮੈਂ ਕਿਹਾ ਚੱਲ ਨਾਨਾ ਤੇਰੇ ਕੋਲੇ ਉਹਨੂੰ ਆਹ ਕੰਮ ਦੀ ਝਾਕ ਵੀ ਪਰੇ ਡਾਹੇ।
ਹਾਂ, ਬਹੁਤ ਸੋਹਣੀ ਗੱਲ ਕਰੀ ਹੈ। ਹਾਂ ਹਾਂ, ਹੂੰ,
ਮੈਂ ਪਰੇ ਕਾਹਨੂੰ ਡਾਉਣਾ ਸੀ, ਉਹਨੂੰ ਐ ਸੀ ਵੀ ਭੈਣ ਦਾ ਲੰਨੇ ਵਿੱਚ ਚੜਿਆ ਬੈਠਾ।
ਅੱਛਾ, ਠੀਕ ਹੈ ਠੀਕ ਹੈ।
ਮੈਂ ਉਹ ਗੱਲਾਂ ਬਾਤਾਂ ਮਾਰਾ ਪਾਈ ਜਾਂਦਾ ਵੀ ਚੱਲ ਜੀ ਲੱਗਿਆ।
ਵਿੜਕ ਤੇ ਸੀ।
ਉਹ ਨਾਨਾ ਟੱਕਰ ਨੂੰ ਫਿਰਦਾ ਸੀ। ਮੈਂ ਤਾਂ ਇੱਕ ਦਿਨ ਜਮੋਤੋਂ ਹੀ ਦੇਖ ਲਏ।
ਬਹੁਤ ਸੋਹਣੀ ਕਰਤੂਤ ਹੈ, ਬਹੁਤ ਸੋਹਣਾ ਕੰਮ ਹੈ।
ਤਾਂ ਹੀ ਲੜਿਆ ਉਦੋਂ ਕਾਹਦਾ ਸੋਹਣਾ ਫਿਰ ਜਦੋਂ ਯਾਰ ਨਾ ਹਟ ਜਾਂਦਾ, ਹਟਦਾ ਹੀ ਨਹੀਂ ਸੀ ਉਹ।
ਹਾਂ, ਹਟ ਜਾਂਦਾ ਫਿਰ ਤੂੰ ਉਹਦੇ ਚੋਂਚਣਾ ਫੜ ਉਹਦਾ ਹੁਣ ਕਰਨਾ ਹੀ ਹੈ।
ਮੈਂ ਹੁਣ ਕੋਈ ਤੋਂ ਜਾਗ ਆ ਗਈ ਯਾਰ, ਪਿਸ਼ਾਬ ਕਰਨ ਉੱਠਿਆ ਸੀ ਤਾਂ ਹੀ ਤਾਂ ਕਲੇਸ਼ ਪਿਆ।
ਹਾਂ ਯਾ ਭੈਣ ਦਾ ਲੰਨਾ ਬਿੜਕਾਂ ਤੇ ਸੀ ਤਾਂ ਹੀ ਬੁੰਡ ਕੁੱਟੀ ਆਇਆ।
ਮੈਂ ਬਿੜਕ ਕਾਹਦੀ ਲੈਣੀ ਸਿਆਣੇ ਬੇਣੇ ਦੀ ਯਾਰ,
ਹਾਂ, ਨਾਨੇ ਨਾਨੀ ਦੀਆਂ ਕੀ ਬਿੜਕਾਂ ਲੈਂਦੇ, ਤੇਰਾ ਬਹਿ ਜੇ ਬੇੜਾ ਤੇਰਾ।
ਕੋਈ ਨਾ ਕਰਦਾ
ਨਾਨੇ ਨਾਨੀ ਦੀਆਂ ਬਿੜਕਾਂ ਲੈਂਦਾ ਸੀ ਓ ਚੌਰਿਆ।
ਮੈਂ ਕਾਹਦੀਆਂ ਬਿੜਕਾਂ ਲੈਣੇ ਜਦੋਂ ਯਾਰ ਪਿਸ਼ਾਬ ਕਰਨ ਉੱਠ ਖੜਿਆ ਯਾਰ, ਮੇਰੇ ਘਰੇ ਪਾਣੀ ਖੜੀ ਨਾ ਕਰਦਾ ਫਿਰ ਉਹ।
ਹਾਂ ਹਾਂ, ਕੀੜੇ ਪੈਣਗੇ ਤੇਰੇ। ਹਾਂ ਨਾ ਕਰਦਾ, ਨਾਨਾ ਤਾਂ ਇਹ ਜਿਹਾ ਹੈ ਹੀ ਨਹੀਂ।
ਬਾਬਾ
ਨਾਲੇ ਤੂੰ ਨਹੀਂ ਹੋਣਾ, ਨਾਨਾ ਨਹੀਂ ਸੀ।
ਹਾਂ,
ਕਰੀਓ
ਓਏ ਆ ਕਿਹੜਾ ਆ ਗਿਆ ਓਏ?
ਇਹਦਾ ਪ੍ਰਧਾਨ ਹੈ।
ਪ੍ਰਧਾਨ ਵਧੀਆ।
ਕਿਆ ਬਾ?
ਪ੍ਰਧਾਨ ਕਿਵੇਂ ਆ?
ਕਿਵੇਂ ਪ੍ਰਧਾਨ?
ਠੀਕ ਆ, ਠੀਕ ਆ, ਵਧੀਆ। ਕਹੀ ਲੈਣ ਆਇਆ ਸੀ ਯਾਰ ਮੈਂ ਤਾਂ।
ਚੱਲ ਲੇਗਾ।
ਉਹ ਕਹੀ ਘਾਰਾ ਖੁੱਲ ਗਿਆ ਇੱਥੇ, ਮੈਂ
ਅੱਛਾ
ਅੱਛਾ, ਨੱਕਾ ਬੰਨਣਾ ਆਇਆ।
ਗੇੜਾ ਮਾਰਨ ਆਇਆ। ਉਹ ਮੈਂ ਗਿਆ, ਉਹ ਬਸ ਘਾਰਾ ਬੰਦ ਕਰਕੇ ਆਉਂਗਾ।
ਬਹਿ ਜਾ ਬਾਗ ਜੀ, ਬਹਿ ਜਾ ਤੋ। ਓ ਬਾਗ ਜੀ ਕੰਜਰਾ ਕੋਈ ਗੱਲ ਸੁਣਾ
ਸੁਣਾ ਕੋਈ ਗੱਲਬਾਤ ਬਹਿ ਜਾ।
ਉਹ ਗੱਲ ਕੀ ਯਾਰ, ਘਾਰਾ ਖੁੱਲਿਆ ਪਿਆ, ਪਾਣੀ ਪਹੀ ਤੇ ਜਾਈ ਜਾਂਦਾ ਹੈ,
ਹੋਰ। ਬਹਿ ਜਾ, ਐ ਕਿਉਂ ਕਰੀ ਜਾਂਦਾ ਕੰਜਰ ਦਿਆ?
ਆਏ ਕਿਵੇਂ ਉਹ ਕਿ ਦੂਏ ਲੋਟ ਹੈ ਹੱਥ ਜਾਂ ਮਰੀਆਂ ਤੂੰ।
ਕੀ ਦੂਏ ਲੋਟ ਹੈ? ਉਹਦਾ ਊਂ ਮੋਢਾ ਬਲੂਚਾ, ਇਹ ਤਾਂ ਊਂ ਮੈਂ ਕਿਹਾ ਕਿਵੇਂ ਤਕੜਾ ਹੈ।
ਅੱਛਾ ਅੱਛਾ,
ਹੋਰ
ਓਏ ਮਰੀ ਜਾਂਦਾ।
ਮੈਂ ਕਿਹਾ ਕਿ
ਆ ਕੰਜਰ ਦਾ ਕਸੀਰ ਪੈ ਰਿਹਾ ਅੱਖ 'ਚ।
ਉਹ ਕੋਈ ਨਾ, ਮਾਪੇ ਲੋਟ ਕਰ ਲੂੰ ਯਾਰ।
ਦੇਖ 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 ਕਿਵੇਂ ਗੱਲਾਂ ਟੋਂਦਾ ਭੈਣ ਦਾ ਖਾਸਮ, ਹਾਲੀ ਕੱਢ ਲਿਆ ਓਏ।
ਓ ਮੈਂ ਕੱਢ ਕੀ ਕੀ ਹੜੀ ਆ ਇੱਥੇ ਕਸੀਰ ਲੱਗ ਰਿਹਾ ਤੇ ਅੱਖ 'ਚ ਪਊ।
ਕੀ ਮਰੀ
ਅੱਛਾ, ਮੈਂ ਕਿਹਾ ਕਿ ਤੂੰ ਗੱਲਾਂ ਆਈਆਂ ਟੋਂਦਾ
ਇਹ ਪੁੱਠਾ ਜੇਗਾ ਤਾਂ ਬੋਲਦਾ ਬਾਬਾ ਯਾਰ ਹੈਂ।
ਐਵੇਂ ਪੁੱਠੀ ਭੈਣ ਹੀ ਆਉਂਦਾ ਹੈ।
ਨਾ, ਫਿਰ ਪ੍ਰਧਾਨ ਕਿਉਂ ਕਹਿੰਦੇ ਬੰਤ ਨੂੰ?
ਉਹ ਮੈਂ ਤਾਂ ਉਹੀ ਕਹਿ ਦਿੰਦੇ ਆ
ਸਟੈਟੀ ਦਾ ਪ੍ਰਧਾਨ ਸੀ, ਸਟੈਟੀ ਦਾ ਨਹੀਂ ਬਣਾਇਆ ਪਿਛਲੇ ਕਿਹੜੇ।
ਅੱਛਾ ਅੱਛਾ, ਆਹੋ ਆਪਾਂ ਨੂੰ ਤਾਂ ਖੈਰ ਪਤਾ ਨਹੀਂ, ਮੈਂ ਤਾਂ ਗੱਲ ਭੁੱਲ ਜਾਣਾ।
ਤੈਨੂੰ ਨਹੀਂ ਪਤਾ, ਮੈਨੂੰ ਪਤਾ, ਮੈਂ ਗਿਆ ਸੀ।
ਮੈਂ ਤਾਂ ਆਹੋ ਮੈਂ ਤਾਂ ਬਾਹਰ ਅੰਦਰ ਘੱਟ ਜਾਂਦਾ। ਤੂੰ ਬੰਬਰ ਸੀ, ਤੂੰ ਕਮੇਟੀ ਦਾ?
ਹਾਂ ਹਾਂ, ਪ੍ਰਧਾਨ ਚੰਗਾ ਬੰਦਾ।
ਅੱਛਾ ਪ੍ਰਧਾਨ ਸੀ ਇਹ, ਠੀਕ ਆ ਠੀਕ ਆ, ਚਲੋ ਚੰਗੀ ਗੱਲ ਆ ਭਾਈ, ਮੂਹਰੇ ਲੱਗ ਕੇ ਕੰਮ ਧੰਦਾ ਕਰਾਉਣ ਦਾ ਬੰਦਾ।
ਹਾਂ ਹਾਂ ਹਾਂ, ਹੋਰ ਪ੍ਰਧਾਨ ਬਣਾਤਾ ਇਹਨੂੰ।
ਅੱਛਾ
ਇਹ ਕੰਜਰਾ ਸੰਗਦਾ, ਮੈਂ ਕਿਹਾ ਇਹ 'ਚ ਕੀ ਸੰਗਣ ਵਾਲੀ ਗੱਲ ਹੈ?
ਲੈ ਇਹ ਚ ਕਾਹਦਾ ਜਦੋਂ ਅਹੁਦਾ ਮਿਲਿਆ ਫਿਰ ਇਹ ਚ ਸੰਗ ਕਾਹਨੂੰ?
ਹਾਂ ਪ੍ਰਧਾਨ, ਫਿਰ ਪ੍ਰਧਾਨ ਕੋਈ ਮਾੜੀ ਗੱਲ ਹੈ?
ਲੈ ਕੰਜਰ ਦੇ ਲੋਕ ਰੁਪਈਏ ਚੱਕੀ ਫਿਰਦੇ ਪ੍ਰਧਾਨਗੀਆਂ ਨੂੰ, ਤੈਨੂੰ ਮੁਫਤ ਬੰਤੋਰਾਂ ਨੇ ਬਣਾਤਾ।
ਹਾਂ, ਤੈਨੂੰ ਫ੍ਰੀ ਚ ਬਣਾਇਆ। ਹਾਂ
ਹਾਂ ਬਣਾ ਦੇ ਮੋਰੇ ਦੀ ਭੈਣ ਕੱਢ ਬੱਟ।
ਹਾਂ, ਲੈ ਜਾ ਕਹੀ ਤਾਂ ਸ਼ਰਾਬ ਪਈ ਐ।
ਐਂ ਕਰ ਹੈਂ ਓਏ
ਕੋਈ।
ਹਾਂ,
ਬੰਤ, ਸਰੋਂ ਵੱਡੀ ਵੱਡੀ ਉਹਦੇ ਗੇੜੀ ਮਰਵਾ ਲੈ ਪ੍ਰਧਾਨ ਨੂੰ।
ਐਂ ਕਦੋਂ ਬਾਬਾ ਯਾਰ, ਓਏ ਐਂ ਕਦੋਂ ਅੱਖੀ ਨਾ ਯਾਰ।
ਜਾ ਮੈਂ ਇਹਦੇ ਨਾਲ ਹੋ ਉਹੀ ਜੋ ਗੱਲ ਹੈ।
ਓਏ ਊਂ ਐਂ ਕਹਿਣਾ, ਮੈਂ ਤਾਂ ਐਂ ਪੁੱਛਦਾ, ਮੈਂ ਕਿਹਾ ਖੇਤੀ ਦਾ ਨੂੰ ਪਤਾ, ਫਲੀਆਂ ਤਿਆਰੀ ਤੇਲਾ
ਹਾਂ
ਹਾਂ
ਤੂਲਾ ਪੁੱਛ ਲਈ।
ਤੇ ਫਿਰ ਆਪੇ ਦੇਖ ਆਊ ਜਾ ਕੇ ਇਹ।
ਜੱਲੀ। ਹਾਂ,
ਓ ਨਹੀਂ ਛੜਾ, ਤੂੰ ਪੜਿਆ ਲਿਖਿਆ ਸਪਰੇਅ ਸਪਰੂ ਦਾ।
ਐਂ ਕਰੀ ਪ੍ਰਧਾਨ ਦਾ ਪੱਕਾ ਹੀ, ਮੈਂ ਆਥਣੇ ਆ ਜੀ, ਇੱਥੇ ਬੈਠਾਂਗੇ।
ਆਹੋ ਹੱਥ ਨੇ ਮਗਰ ਵਗ ਜਾਓ ਚੰਗਾ।
ਹਾਂ,
ਨਾ ਐ ਕੀ ਮਗਰ ਵਗ ਜਾਓ ਯਾਰ,
ਕੀ ਮਗਰ ਬਾਬੂ ਜੀ ਭੈਣ ਆਈ ਨਾ
ਓਏ ਓਏ ਨਹੀਂ ਨਹੀਂ, ਉਹ ਨੱਕੇ ਦੀ ਗੱਲ ਕਰਦਾ ਵੀ ਤੂੰ ਜੋੜ ਲਵਾ ਲਈ,
ਇਹ
ਜੋੜ ਲਵਾ ਦੀ।
ਆਪਾਂ ਤਾਂ ਇਹਨਾਂ
ਲਫੇੜੇ ਖਾ ਲੂ ਪਹਿਲਾਂ ਮੈਂ।
ਹਾਂ, ਪੁੱਠਾ ਬੋਲਦਾ।
ਭੇਤ ਨਹੀਂ, ਜੋੜ ਜਾ ਲਵਾ ਲਈ। ਚਲ ਮੈਂ ਤਾਂ ਕੀ ਲੈਣਾ।
ਆਥਣੇ ਆ ਜੀ ਪ੍ਰਧਾਨ, ਬੈਠਾਂਗੇ, ਕੋਈ ਨੀ, ਕਹੀ ਲੈ ਜਾ।
ਕੋਈ ਨਾ, ਹੱਥ ਨੇ ਤਾਂ ਆ ਜਾਊ।
ਆ ਪ੍ਰਕਾਰ ਦੀ ਕੋਈ ਲਾਲਚ ਦੇ ਕੇ ਕਿ ਨਹੀਂ,
ਹਾਂ, ਆਥਣੇ ਆ ਜੀ। ਕੀ ਲੋਚ ਦੀ ਭੈਣ ਆਈ ਨਾ।
ਹੋਰ ਕੀ ਆਖੀ ਜਾਂਦਾ ਇਹ?
ਉਹ ਤਾਂ ਹੀ ਸਾਦਾ ਹੋਰ ਕਰ ਬਸ ਸਾਦੀ ਇਹਨੇ।
ਹੋ ਇਹ ਤਾਂ ਕੁਛ ਨਹੀਂ ਕਹਿਣਾ, ਸ਼ਰਮ ਗੱਲਾਂ ਕਰਦਾ।
ਹੋਰ ਕੀ ਕਹਿੰਦਾ? ਕਈਆਂ ਨਾ ਖਾਲੀ ਮੌਰਾਂ ਚ ਕਿਤੇ
ਹਾਂ, ਉਹ ਛੇਰਾ ਤਾਂ ਚੌੜ ਚੌੜ ਕਰਦਾ, ਗੁੱਸਾ ਨਾ ਕਰਿਆ ਕਰ,
ਨਾ ਨਾ, ਮੈਂ ਤਾਂ ਐਂ ਕਹਿੰਦਾ ਛੋਲੇ ਪਏ ਸੀ ਘਰ ਦੇ,
ਹੈਂ।
ਇਹ ਚੌੜ ਕਰਦਾ।
ਘਰ ਦੇ ਛੋਲੇ ਪਏ ਸੀ ਕੱਢੇ, ਮੈਂ ਕਿਹਾ ਦਾਲ ਨੂੰ ਲੈ ਗਈ ਸਿਰ ਦੋ ਸਿਰ ਘਰੇ।
ਹਾਂ,
ਲੈ ਫੜਾ, ਕਿੱਥੇ ਆ?
ਆ ਬੰਤ ਦੇਊ ਹੱਥ ਨੇ ਤੈਨੂੰ।
ਆਥਣੇ ਲੈ ਜੀ ਕੋਈ ਸ਼ਰਾ।
ਦੇਊਗਾ ਨਾਲੇ ਲੈ ਹੁਣੀ ਫੜਾ ਦੇ।
ਹਾਂ ਨਾ ਨਾ, ਹੱਥ ਨੇ ਫੜਾਊ ਤੈਨੂੰ ਨੇਰੇ ਹੋਏ ਨਾਲੇ।
ਹਾਂ, ਇਹਦਾ ਚੌੜ ਕਰਦਾ ਐਵੇਂ
ਇਸ਼ਾਰੇ ਜੇ ਕਿਵੇਂ ਪੁੱਠੇ ਕਰਦਾ ਯਾਰ ਇਹ।
ਓਏ ਕੰਜਰ ਦਾ ਉਹ ਕਹਿੰਦਾ ਵੀ ਠੋਕ ਲਈ ਮੜਾ ਬਾਹਰ ਵਾਲਾ।
ਹਾਂ ਕਹੀ ਦੀ ਗੱਲ ਕਰਦਾ ਸ਼ੇਰਾ, ਮੈਂ ਕਿਹਾ
ਹਾਂ ਆਏ ਕਹਿੰਦਾ ਵੀ ਮੜਾ ਠੋਕ ਲਈ।
ਇਹ ਤਾਂ ਕੋਈ ਨਾ ਠੋਕ ਲਾਂਗੇ।
ਨਿਕਲ ਜਾਂਦੀ ਹੈ ਵਿੱਚੋਂ ਜਿਵੇਂ ਤੇਰੇ ਨਿਕਲ ਜਾਂਦਾ ਹੈ।
ਹਾਂ ਜਾਂ ਮੜਾ ਪਾਣੀ 'ਚ ਧਰਦੀ ਫੁੱਲ ਜੂ।
ਆਹੋ ਪਾਣੀ ਧਰਦੀ ਫੁੱਲ ਜੂ ਫੁੱਲ ਜੂ ਤੇਰੇ ਫੁੱਲ ਦਾ। ਹਾਂ ਲੈ ਜਾ ਲੈ ਜਾ ਉੱਥੇ ਪਾਣੀ ਹੀ ਧਰ ਲਈ।
ਹਾਂ ਪਾਣੀ ਧਰਦੀ।
ਸੇਕ ਚ ਨਾ ਕਰੀ ਤੂੰ
ਓਏ ਐ ਕੁਛ ਨਹੀਂ ਹੁੰਦਾ ਇਹਨੂੰ
ਹਾਂ ਕੋਈ ਨਹੀਂ।
ਹੀ ਢਾਈ ਚ ਨਾ ਕਰੀ ਸੇਕ ਚ,
ਹੈ
ਹਾਂ
ਕਿਤੇ ਆਪ ਦੀ ਮੂੰਹ ਕਾਲੀ ਕਰ ਲੈ। ਤੂੰ ਹੀ ਢਾਈ ਚ ਨਾ ਕਰੀ ਸੇਕ ਚ।
ਹਾਂ
ਯਾਰ, ਕਹਿੰਦਾ ਬਾਬਾ ਇਹ ਕੁਛ
ਨਾ ਵੀ ਮੈਨੂੰ ਕੀ ਲੋੜ ਆ ਯਾਰ,
ਉਹ ਕੰਜਰ ਉਹਨੇ ਕੀ ਕਿਹਾ ਤੈਨੂੰ?
ਪੁੱਠਾ ਬੋਲਦਾ ਯਾਰ।
ਕਾਹਨੂੰ ਬੋਲਿਆ ਯਾਰ,
ਓਏ ਨਹੀਂ ਉਹ ਤਾਂ ਆਦਤ ਦੀ ਪਹਿਲੇ ਦਿਨੋਂ ਹੀ ਯਾਰ।
ਹਾਂ ਚੱਲ ਚੰਗਾ
ਮੈਂ ਤਾਂ ਉਹ ਆਖਦਾ ਸਿਰਫ
ਹਾਂ ਚੰਗਾ
ਬਾਬਾ ਯਾਰ। ਹੋਰ
ਚੰਗਾ ਤੇਲ ਤੂੰ
ਹੱਥ ਨੇ ਧਰਦੀ ਕਹੀ।
ਹਾਂ ਹੁਣੀ ਕਰ ਤੂੰ, ਹਾਂ
ਲਾ, ਐਂ
ਚੰਗਾ।
ਹੁਣੀ ਕਰ
ਕਰੀ ਤੇਲ ਤੂੰ ਲਾ ਲੈ ਚੰਗਾ।
ਹਾਂ
ਵਾਸਤੇ।
ਬਾਹੇ ਦੀ ਗੱਲ ਕਰਦਾ, ਕਾਲਾ ਦੇਖੀ ਨਾਗ ਵਰਗਾ ਹੋ ਜੂ,
ਓਏ ਬਾਹੇ ਤੇ ਦਿਲ ਕਾਹਦੇ ਵਾਸਤੇ ਲਾਉਣਾ ਹੈ?
ਹਾਂ
ਹਾਂ ਫਿਰ ਤੂੰ ਆਪ ਹੀ ਕਰਦੇ, ਤੁਹਾਡੀ ਤਾਂ ਕਹੀ ਹੈ,
ਫਾਂਕਾਂ ਹੀ ਉੱਠ। ਉਹ ਸਰੋਂ ਦਾ ਤੇਲ ਮੁੱਕਿਆ ਪਿਆ ਸੀ, ਤੈਨੂੰ ਐਂ ਕਹਿੰਦਾ ਘਰੋਂ ਲਾ ਲਿਆਈ ਤੂੰ।
ਹਾਂ
ਉਹ
ਤੁਹਾਡੇ ਸਰੋਂ ਦਾ ਤੇਲ ਹੀ ਨਹੀਂ ਹੈ
ਹਾਂ
ਚੱਲ ਚੰਗਾ, ਸਾਡੇ ਤਾਂ ਹੈਗਾ ਮਕਾ ਤਾਂ ਤੂੰ ਤੇ ਬੰਤ ਨੇ
ਤਾਂ ਮੈਂ ਅਸੀਂ ਕਦੇ ਨਾ ਪਕਾਤਾ
ਉਹਦੇ ਨਰਮਾ ਗੁੱਡੇ ਵੇ ਕਸੀਆਂ ਦੇ ਨਹੀਂ ਲਾਈ ਗਏ ਯਾਰ।
ਕਸੀਆਂ ਦੇ।
ਹਾਂ ਉਹ ਲਾਇਆ ਸੀ ਬਾਹਾਂ ਦੇ।
ਉਹ ਗੱਲ, ਹਾਂ ਉਹ ਗੱਲ ਕਰਦਾ ਯਾਰ।
ਚੰਗਾ ਯਾਰ ਇਹ ਭਕਾਈ ਮਰ।
ਚੰਗਾ ਓਏ ਇਹਦਾ ਗੁੱਸਾ ਨਾ ਕਰਿਆ ਕਰ, ਇਹ ਚੌੜ ਕਰਦਾ ਤੇਰੇ ਨਾਲ।
ਹਾਂ ਇਹ ਨਹੀਂ ਕਰਦਾ, ਇਹ ਪਕਾਉਂਦਾ ਤੈਨੂੰ।
ਕੀ ਬਰਕਾਉਂਦਾ ਭੈਣ ਯਹੀ ਨੇ ਕਿਹੜਾ ਭੈਣ ਚੋਦ ਕਹਿੰਦਾ ਮੈਥੋਂ ਖੁੰਡੇ ਖਾਏਗਾ।
ਜਵਾਕ ਹਾਲੀ ਗੜ ਤਾਂ ਤੂੰ ਹੈ ਫਿਰ ਕਮਲਾ ਬਣਾਈ। ਸਾਰਾ ਪਿੰਡ ਕੇ ਨਰਮੇ ਚ ਨਹੀਂ ਫੜੇ ਗਏ ਚੁਗਦੇ ਸੀ, ਤਿੱਤਰ ਨੇ ਫੜੇ ਨਹੀਂ ਉੱਤੋਂ।
ਫੜੇ ਗਏ ਕਿਹੜਾ ਮੈਥੋਂ ਹੋਰ ਸੁਣੇਗਾ।
ਖਾ ਖਾ ਥੋਂ ਮਰੀ ਚਾਦਰ ਅਕੇ ਮੈਂ ਝੋਲੀ ਭਰਾਉਣਾ ਕੱਢ ਲਿਆ ਹਾਲੀ।
ਹਾਂ ਐਵੇਂ ਤਿੱਤਰ ਭੈਣ ਹੀ ਆਉਂਦਾ ਤੂੰ ਨਰਮਾ ਚੁਕਾਉਂਦਾ ਸੀ ਜਵਾਕ ਨਾਲ।
ਨਰਮਾ ਚ ਤਾਂ ਹੀ ਪ੍ਰਧਾਨ ਕਹਿੰਦੇ ਮੈਨੂੰ ਕਮਲਾ ਬਣਾਈ।
ਹਾਂ ਉਹ ਤਾਂ ਇਹ ਜਮੂ ਹੀ ਨਹੀਂ ਹੈਗਾ ਜਵਾਕ, ਹੈਗਾ ਹੀ ਹੈ, ਮੈਂ ਬਣਾਇਆ ਮਾਲਕ ਨੇ।
ਕਿਹੜੀ ਸਟੇਟੀ ਦਾ ਪਿਓ ਵਾਲੀ ਦਾ ਬਣ ਗਿਆ ਇਹ। ਆਹ ਤੂੰ ਤਾਂ ਬਣਾਈ ਆ ਹੁਣ, ਤੈਥੋਂ ਬਿਨਾਂ ਕਿਉਂ ਬਣਦਾ?
ਹਾਂ ਬਣਦਾ
ਤੂੰ ਹੀ ਬਣੀ ਕਰੀ ਸੀ, ਤੂੰ ਹੀ ਬਣਾਇਆ।
ਕਾਹਦੀ ਬੋਣੀ ਕਰੀ ਸੀ?
ਚਗਾਈ ਦੀ ਹੋਰ ਕਰੀ, ਹੋਰ ਪ੍ਰਧਾਨ ਐ ਕੋਈ ਐਂ ਬਣ ਗਿਆ ਇਹ ਜੜ ਬੜ।
ਕਰੀ ਸੀ ਕਿਉਂ? ਤੇ ਫਿਰ ਜਿੰਨੇ ਪ੍ਰਧਾਨ ਆ ਉਹ ਸਾਰੇ ਮਾੜੇ ਨੇ।
ਮੈਂ ਸਾਰਿਆਂ ਨੂੰ ਕਦੋਂ ਕਹਿੰਦਾ, ਮੈਂ ਤਾਂ ਇਹਦੀ ਗੱਲ ਕਰਦਾ
ਹਾਂ ਇਹਦੀ ਗੱਲ ਫਿਰ ਤੂੰ ਕਿਵੇਂ ਕਹਿਣਾ ਇਹਨੂੰ?
ਤੇ ਕਹਿਣਾ ਜਦੋਂ ਬਣਾਇਆ ਤੂੰ ਤਾਂ ਹੀ ਕਹਿਣਾ।
ਤੂੰ ਤਾਂ ਐਵੇਂ ਭੈਣ ਹੀ ਆਉਣਾ।
ਮੈਂ ਕਿਉਂ ਕਹਿੰਦਾ, ਲੋਕਾਂ ਨੇ ਦੱਸਿਆ ਮੈਨੂੰ ਤਾਂ ਪਤਾ ਹੀ ਨਹੀਂ ਸੀ।
ਹਾਂ ਪਤਾ ਨਹੀਂ ਸੀ
ਮੈਨੂੰ ਤਾਂ ਲੋਕਾਂ ਨੇ ਕਹਿੰਦੇ ਬਾਬਾ ਬਣਾਤਾ ਪ੍ਰਧਾਨ। ਮੈਂ ਕਿਹਾ ਇਹਨੇ ਕਈ ਮੁੰਡੇ ਬਣਾਏ।
ਤੇ ਬਣਾਇਆ ਸਾਰੇ ਪਿੰਡ ਨੂੰ ਪਤਾ ਉੱਥੇ, ਸਾਰੇ ਪਿੰਡ ਦੀ ਸਹਿਮਤੀ ਨਾਲ ਬਣਾਇਆ।
ਮੈਂ ਕਿਹਾ ਇਹਦੇ ਕੋਲ ਨਾ ਨਾ, ਮੈਂ ਕਿਹਾ ਇਹਦੇ ਕੋਲ ਸਰਟੀਫਿਕੇਟ ਆ, ਕਈ ਮੁੰਡੇ ਬਣਾਏ ਨੇ ਇਸ ਕੰਮ 'ਚ ਹੀ ਇਹਨੇ ਸਾਰੀ ਉਮਰ ਹੋਰ ਕੀ ਕਰਿਆ।
ਹਾਂ ਬਣਾਏ ਐ ਐਵੇਂ ਭੈਣ ਹੀ ਆਉਣਾ ਤੂੰ ਤਾਂ ਪੁੱਠੀ।
ਹਾਂ ਜਾਂ ਕੁੱਤੀਆਂ ਹਾਲੀ ਕੱਢੀਆਂ ਜਾਂ ਪ੍ਰਧਾਨ ਬਣੇ।
ਕਿਹੜਾ ਭੈਣ ਚੋਦ ਕਹਿੰਦਾ ਕੁੱਤੀਆਂ ਹਾਲੀ ਕੱਢੀਆਂ ਐ।
ਗੱਲ ਕਰਦਾ ਵੀ ਮੈਂ ਕਿਹਾ ਬਾਹਲੀਆਂ ਪਾ, ਉਹੀ ਗੱਲ ਕਰਦਾ ਮੈਂ ਕਿਹਾ ਪਾਲਦਾ ਰਿਹਾ ਪਹਿਲੇ ਦਿਨ ਇਹ।
ਕੁੱਤੀਆਂ ਫਿਰ ਸੂਈਆਂ ਜੇ ਰੋਟੀ ਪਾਤੀ ਕੀ ਹੋ ਗਿਆ? ਹਾਂ ਸੂਈ ਕੁੱਤੀ ਰੋਟੀ ਪਾਤੀ ਮਾੜਾ ਕੰਮ ਹੈ ਫੇਰ।
ਉਹ ਬੜਾ ਪੁੰਨਾ ਬੜਾ, ਜੇ ਕਿਤੇ ਤੇਲ ਝੱਸ ਕੇ ਪਾਵੇ ਉਦੋਂ ਵੀ ਜ਼ਿਆਦਾ ਪੁੰਨਾ।
ਹਾਂ
ਇੱਕ ਪਾਸਾ ਕੱਚਾ ਰੱਖ ਕੇ ਨਾ ਛੇਤੀ ਨੇੜੇ ਆਉਂਦੀ ਹੈ, ਛੇਤੀ ਨੇੜੇ ਆਉਂਦੀ ਹੈ।
ਉਹ ਤੂੰ ਪਾਇਆ ਕਰ, ਤੈਨੂੰ ਲੋੜ ਹੈ, ਤੂੰ ਪਾਉਂਦਾ ਰਿਹਾ ਫਿਰ ਤੈਨੂੰ ਤਾਂ ਹੀ ਪਤਾ ਹੈ।
ਹਾਂ ਉਹ ਬੰਤ, ਉਹ ਗੱਲ ਸੱਚੀ ਹੈ ਕਿ ਝੂਠ ਹੈ?
ਹੂੰ
ਜਦੋਂ ਇੱਥੇ ਕਹਿੰਦੇ ਉਹਨਾਂ ਨੇ ਗੇਬੇ ਕਾ ਹੜੰਬਾ ਨਹੀਂ ਹੁੰਦਾ ਸੀ ਤੇ ਉਹਦੇ ਰਾਤ ਨੂੰ ਰਾਖੀ ਪਿਆ ਦਾਣਿਆਂ ਦੀ, ਤੇ ਇੱਕ ਸਾਫਾ ਪਾ ਲਿਆ ਗਲ ਚ ਕੁੱਤੀ ਦੇ ਕੇ, ਤੜਕੇ ਨੂੰ ਨਿਸ਼ਾਨੀ ਗਲ ਚੋਂ ਮੈਂ ਲਈ ਫਿਰੇ ਛੁਡਾ ਕੇ ਭੱਜ ਗਈ, ਸਾਫਾ ਤੇਰਾ ਹੈ।
ਹੂੰ ਹੂੰ ਕਿਹੜਾ ਭੈਣ ਚੋਦ ਕਹਿੰਦਾ ਹੈ?
ਮੈਨੂੰ ਤਾਂ ਮੋਰ ਕਹਿੰਦਾ ਸੀ, ਕਹਿੰਦਾ
ਮੋਰ ਕਹਿੰਦਾ ਉਹਦਾ ਰੋਟੀਆਂ ਬੰਨੀਆਂ ਸੀ ਮੇਰੇ ਸਾਫੇ ਝੋ ਲੈ ਗਈ ਚੱਕ ਕੇ।
ਤੇ ਫਿਰ ਗਲ ਚ ਕਿਵੇਂ ਪੈ ਗਿਆ ਸਾ?
ਉਹ ਗਲ ਚ ਬਲੇਟ ਗਿਆ, ਭੱਜੀ ਜਾਂਦੀ ਦੇ।
ਐਵੇਂ ਬਲਟ ਗਿਆ ਲਾਹੌਰ ਚ ਤਾਂ ਬਲਟ ਗਿਆ ਕਿਸੇ ਦੇ।
ਹੋਰ ਹੁਣ ਹਾਂ
ਲੈ ਉਹ ਸਾਰੇ ਪਿੰਡ 'ਚ ਹੀ ਉਹ ਥੋੜੀ ਕਚਾਈ ਦਿੱਤੀ ਕਦੇ ਧੱਕੀ ਆ ਹੜੰਬੇ ਨੇ।
ਐਵੇਂ ਭੈਣ ਜਿਉਂਦੇ ਐ, ਗੱਲ ਬਣਾਈ ਐ।
ਹਾਂ, ਗੱਲ ਹੋਰ ਨਾ ਬਣਾਤੀ, ਸਾਫਾ ਗਲਾਂ ਚ ਐਂ ਕੁੱਤੀਆਂ ਸੁਣਿਆ ਤੇ।
ਹਾਂ ਉਹ ਕੁੱਤੀ ਰੋਟੀ ਤੋਂ ਐ ਚੱਕਣ ਲੱਗੀ, ਉੱਥੇ ਗੇੜਾ ਖਾ ਗਿਆ, ਰੋਟੀਆਂ ਸੀ ਸਾਫੇ ਚ, ਸਾਰਾ ਸਾਫਾ ਪਾੜਤਾ।
ਅੱਛਾ ਅੱਛਾ, ਠੀਕ ਆ ਠੀਕ ਆ। ਹਾਂ, ਹੋਰ ਤਾਂ ਕਿਸੇ ਦਾ ਸਾਫੇ ਹੀ ਰੋਟੀਆਂ ਹੀ ਨਹੀਂ, ਤੇਰੇ ਸਾਫੇ ਹੀ ਰੋਟੀਆਂ ਬੰਨ ਕੇ ਫੜਿਆ ਗਿਆ ਤੜਕੇ ਨਿਸ਼ਾਨੀ ਕੱਢ ਲਈ ਲੋਕਾਂ ਨੇ ਵੀ।
ਹਾਂ ਬੰਨ ਕੇ ਧਰੀਆਂ ਸੀ, ਕਾਹਦੀ ਨਿਸ਼ਾਨੀ ਕੱਢ ਲਈ?
ਲੋਕ ਬਹੁਤ ਹੁਸ਼ਿਆਰ ਹੁੰਦੇ ਆ ਪੈੜਾਂ ਨੂੰ।
ਹਾਂ ਤੇਰੇ ਨਾਲ ਦੇ ਲੋਕ ਐਵੇਂ ਭੈਣ ਜਿਉਂਦੇ ਐ।
ਹਾਂ, ਐਵੇਂ ਹੀ ਝੋਲੇ ਕੁੱਤੀ ਲੈ ਕੇ ਸਾਫਾ ਭੱਜ ਗਿਆ ਇੱਥੋਂ ਛੜਾ ਗਿਆ, ਉਹ ਤੜਕੇ ਭੱਜੀ ਫਿਰੇ ਪਿੰਡ ਹੀ ਗੋਡੇ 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 ਕਦੇ।
ਹਾਂ ਤੇ ਫਿਰ ਉਹ ਸਾਫਾ ਬਲੇਟ ਕੇ ਤਾਂ ਭੱਜੂਗੀ, ਉਹ ਡਰਦੀ ਭੱਜ ਗਈ।
ਬਾਪੂ ਮੈਨੂੰ ਲੜੇ, ਕਹਿੰਦਾ, ਮੈਂ ਕਿਹਾ ਹੁਣ ਕੀ ਆਖੀਏ ਬਾਪੂ ਨੂੰ ਜਦੋਂ ਭਾਈ ਹਟਦਾ ਹੀ ਨਹੀਂ ਹੈ।
ਹੂੰ ਤੂੰ ਤਾਂ ਐਵੇਂ ਭੈਣ ਜਿਉਣੀ ਐ।
ਕਹਿੰਦਾ ਜੇ ਮੈਂ ਕਹਿੰਦਾ ਕਚਾਈ ਨਾਲ ਉਹਨਾਂ ਸਪਰੇਅ ਪੀ ਜੇ, ਮੈਂ ਕਿਹਾ ਚੱਲ ਤੂੰ ਤਾਂ ਕੀ ਕਹਿਣਾ।
ਉਹ ਇਹੋ ਜਿਹੇ ਲੋਕ ਆ ਤੇਰੇ ਨਾਲ ਦੇ।
ਹਾਂ, ਉਹ ਸਿਆਣਾ ਬੰਦਾ ਸੀ ਬਾਪੂ, ਚੁੱਪ ਕਰ ਗਿਆ, ਕਹਿੰਦਾ ਚੱਲ ਆਪਾਂ ਕੀ ਲੈਣਾ, ਆਪੇ ਖੜ ਜੂ ਜਦੋਂ ਟੁੱਟ ਗਿਆ।
ਹਾਂ ਮੈਂ ਤਾਂ ਭੈਣ ਨੀ ਚੋਦਦਾ ਇਹ ਜਿਹੇ ਕੰਮ ਦੀ, ਮੈਨੂੰ ਕੀ ਲੋੜ ਐ ਕੁੱਤੀਆਂ ਫੜਨ ਦੀ।
ਹਾਂ, ਲੋੜ ਕਿਉਂ ਨਹੀਂ, ਲੋੜ ਸੀ ਫੇਰ ਹੀ ਸੀ, ਜਵਾਨੀ ਸੀ ਤੇਰੇ ਤੇ ਉਦੋਂ, ਗਰਮਾਇਸ਼ ਹੀ ਨਿਕਲਦੀ ਸੀ ਕਿਸੇ ਪਾਸੇ।
ਹਾਂ ਜ਼ਬਾਨੀ ਸੀ। ਅੱਛਾ ਤੂੰ ਤਾਂ ਨਹੀਂ ਕੁਛ ਕਰਿਆ?
ਹਾਂ, ਖੜਿਆ ਆਪਾਂ ਤਾਂ ਭੈਣ ਨਹੀਂ ਕਿਹੜੀ ਪਹਿਲੇ ਦਿਨੋਂ।
ਹਾਂ ਭੈਣ ਦਾ ਲੰਨਾ 10 ਥਾਂ ਤੈਨੂੰ ਛੁਡਾ ਕੇ ਲਿਆਇਆ।
ਕਿੱਥੇ ਛੁਡਾ ਕੇ ਲਿਆਇਆ?
ਹਾਂ ਟੋਕਰੇ ਥੱਲੇ ਤੈਨੂੰ ਦਿੱਤਾ।
ਕਿਹੜੇ ਟੋਕਰੇ ਥੱਲੇ ਦਿੱਤਾ?
ਹਾਂ ਨੰਗਾ ਨੰਗਾ।
ਐਵੇਂ ਹੀ ਦਿੱਤਾ ਟੋਕਰੇ ਥੱਲੇ ਦਿੱਤਾ ਯਾਰ, ਕਿਹੜੇ ਬਾਪੂ ਤਾਂ ਐਵੇਂ, ਬਾਪੂ ਕਦੋਂ ਕਢਾ ਲਿਆ ਮੈਨੂੰ, ਬਸ ਰਹਿ।
ਹਾਂ ਬਾਪੂ ਨੀ ਕਢਾ ਕੇ ਲਿਆਇਆ ਤੈਨੂੰ? ਐਵੇਂ ਕਿ ਬਾਪੂ ਕਹਿੰਦਾ ਨੰਗਾ ਉਹਨਾਂ ਦੇ ਘਰੋਂ ਟੋਕਰੇ ਥੱਲੇ ਤੂੰ ਦੇ ਰੱਖਿਆ।
ਓਏ ਉਹ ਤਾਂ ਯਾਰ ਖੂਹੀ ਪੜਦੇ ਸੀ, ਉਹ ਉਤਰੇ ਥੱਲੇ ਪਾਈਪ ਲਾਈਨ ਫੁੱਟੀ ਸੀ ਤਾਂ ਕੱਪੜੇ ਲਾਹੇ ਸੀ, ਉਹ ਤੋੜ ਪੈ ਗਏ, ਜੋੜ ਲਾਉਂਦੇ ਸੀ।
ਅੱਛਾ ਠੀਕ ਆ ਠੀਕ ਆ। ਫਿਰ ਟੋਕਰਾ ਕਿਉਂ ਦਿੱਤਾ ਸੀ ਉੱਤੇ?
ਓਏ ਉਹ ਤਾਂ ਜਾਣ ਕੇ ਚੌੜ ਪੈ ਗਏ।
ਹਾਂ ਹਾਂ ਤੇ ਭੱਜਿਆ ਕਿਉਂ ਸੀ ਕੰਧ ਉੱਦੀ?
ਮੈਂ ਕਹਦਾ ਭੱਜਿਆ ਸੀ, ਉਹ ਚੌੜ ਪੈ ਗਏ, ਕੱਪੜੇ ਉਹਨਾਂ ਨੇ ਲੁਕੋ ਲਏ।
ਹਾਂ
ਹਾਂ, ਕਹਿੰਦੇ ਕਿ ਦੇਖਦੇ ਆ ਕੱਪੜੇ ਕਿੱਥੋਂ ਭਾਲੂ ਹੋਰ ਹੁਣ ਉੱਥੇ ਕਾਹਦਾ।
ਅੱਛਾ ਠੀਕ ਆ ਠੀਕ ਆ। ਬਾਪੂ ਨੇ ਦੱਸੀ ਆ ਮੈਨੂੰ।
ਹਾਂ, ਬਾਪੂ ਦਾ ਮੈਂ ਮਰੀ ਨਾ ਭਕਾਈ, ਬਾਪੂ ਨੂੰ ਪਤਾ, ਬਾਪੂ ਐਵੇਂ ਗੱਲਾਂ ਬਣਾਈ ਗਿਆ।
ਹਾਂ ਆਹ ਬੜੇ ਭਕਾਈ ਮਾਰਦਾ। ਹਾਂ ਠੀਕ ਹੈ।
ਠੀਕ ਆ ਤਾਂ ਠੀਕ ਆ, ਬਾਪੂ ਉੱਥੇ ਘੋੜੀ ਲੈ ਕੇ ਨੰਗਾ ਨਹੀਂ, ਉਹਨੇ ਦੇਖ ਲਿਆ ਕਿਤੇ, ਉਹਨੇ ਆਖਿਆ ਵੀ ਉਹ ਕੋਈ ਨੰਗਾ ਖਾਣੀ ਘਰੇ ਆ ਕੇ ਮੈਨੂੰ ਗਾਲਾਂ ਦੀ।
ਹਾਂ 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 ਬਾਪੂ ਕਹਿੰਦਾ ਮੈਂ ਰਫਲ, ਮੈਂ ਕਿਹਾ ਇਹਦੇ ਮਾਰੂ, ਮੈਂ ਕਹਿੰਦਾ ਗੱਲ ਬਣਾਈ, ਰਫਲ ਲੈ ਕੇ ਗਿਆ, ਘੋੜੀ ਲੈ ਕੇ ਵੀ ਮੈਂ ਮਾਰੂ, ਉਹ ਡਰਦੇ ਕਹਿੰਦੇ ਸਾਡੇ ਘਰੇ ਕਤਲ ਪਊ।
ਅੱਛਾ ਉਦੋਂ ਓਏ ਉਹ ਤਾਂ ਕੰਜਰ ਦੇ ਹੋਰ ਸੀ, ਉਹ ਤਾਂ ਮੈਂ ਸਵਾਉਣ ਗਿਆ ਸੀ ਉਹਨਾਂ ਦੀ ਗੋਮੇ ਕੀ, ਮੈਂ ਸਵਾਉਣ ਗਿਆ ਭਰਾਵਾ, ਮੈਂ ਜੇ ਕੱਟਰੂ ਮੁੜ ਗਿਆ ਅੰਦਰ।
ਹਾਂ ਹੂੰ ਹਾਂ ਅੱਛਾ ਅੱਛਾ।
ਜਦੋਂ ਮੁੜ ਗਿਆ ਭਾਈ ਕਰਦੇ ਕਰਾਉਂਦੇ ਟਾਈਮ ਲੱਗਾ ਕਾਹਨੂੰ, ਮੈਂ ਤੈਨੂੰ ਪਤਾ ਸਵੱਜਾ ਸੀ ਤੇ ਮੈਂ ਭਰਾਵਾ ਲੀੜੇ, ਓਏ ਉਹ ਤਾਂ ਵਿਚਾਰੀ ਔਲਾ ਕੱਢਦੀ ਦੀ ਆ ਯਾਰ।
ਹੂੰ ਸੀਤੋ ਜਿਹੜੀ ਸੀਤੋ ਸੀ ਉਹਨਾਂ ਦੀ। ਹੂੰ ਹਾਂ ਹਾਂ ਸੀਤੋ ਤੇ ਤੂੰ ਇਕੱਠੇ ਸਵਾਉਂਦੇ ਸੀ ਮੈਨੂੰ। ਹਾਂ ਤੂੰ ਔਲੇ ਹੀ ਕੱਢਦਾ ਸੀ।
ਤੇ ਉਹ ਭਰਾਵਾ ਲੀੜੇ ਲੂੜੇ ਲਾ ਕੇ ਧਰਤੇ ਪਰਾਂ ਤੇ ਬੰਤ ਕਰਦੇ ਕਰਾਉਂਦੇ ਰੱਬ ਦੀ ਮਰਜ਼ੀ, ਕੱਟਰੂ ਤਾਂ ਮਰ ਗਿਆ ਭਾਈ।
ਹੂੰ ਹੂੰ ਅੱਛਾ
ਜਦੋਂ ਮਰਿਆ ਅੰਦਰੋਂ ਨਿਕਲਿਆ ਤਾਂ ਕੰਜਰੇ ਮੇਰੇ ਗਲ ਪੈ ਗਏ, ਮੈਨੂੰ ਕੁੱਟਣ ਲੱਗ ਗਏ।
ਅੱਛਾ ਠੀਕ ਹੈ।
ਕੱਪੜੇ ਮੈਂ ਪਾਏ ਲੈ ਜਦੋਂ ਨਿਕਲ ਤਾਂ ਕਾਂ ਨੂੰ ਨਿਕਲਦਾ, ਜੋ ਕੱਟਰੂ ਨੇ ਅੰਦਰੋਂ ਖਿੱਚ ਰਹੇ ਸੀ।
ਫਿਰ ਨਿੱਕਰ ਕਿਉਂ ਲਾਹੀ? ਹੂੰ।
ਉਹ ਭੈਣ ਚੋਦ ਦਾ ਨਾਲਾ ਵੱਡਾ ਸੀ, ਮੈਂ ਇਸ ਨੂੰ ਲੱਤ ਮਾਰੀ, ਉਹ ਮੈਂ ਇਸ ਦੇ ਪੈ ਗਈ ਕਿਤੇ ਖੁਰਚਾ ਤੇ ਉਹ ਨਾਲਾ ਖੁੱਲ ਗਿਆ, ਨਿੱਕਰ ਆਪੀ ਡਿੱਗ ਪਈ, ਨਾਲਾ ਤੋੜਤਾ, ਮੈਂ ਇਸ ਦੇ ਖੁਰ ਪੈ ਗਿਆ।
ਅੱਛਾ, ਠੀਕ ਆ। ਹਾਂ, ਦੱਸਿਆ ਮੈਨੂੰ ਬਾਪੂ ਨੇ ਤੇ ਸੀਤੋ ਕਹਿੰਦਾ ਮੈਂ ਐਸੀ ਸਵਾਈ ਜਾਂਦੇ ਸੀ ਅੰਦਰ ਉੱਤੇ, ਕਹਿੰਦਾ ਉਹ ਆ ਗਏ ਮੈਂ ਸਵਾਉਂਦਿਆਂ ਦੇ।
ਕਾਹਨੂੰ ਸਬਾਈ ਜਾਂਦੇ ਯਾਰ ਉੱਥ ਕੋਲੇ। ਬਾਪੂ ਤਾਂ ਉਦੋਂ ਛੁਡਾ ਕੇ ਲਿਆਇਆ ਸੀ ਮੈਨੂੰ। ਉਹ ਕਹਿੰਦੇ ਕਿ ਸਾਡਾ ਕਟਰੂ।
ਹਾਂ
ਮੈਂ ਕਿਹਾ ਕੰਜਰ ਤੇ ਮੈਂ ਆਪੇ
ਹਾਂ, ਬਾਪੂ ਕਹਿੰਦਾ ਟੋਕਰ ਥੱਲੇ ਦੇ ਰੱਖਿਆ ਨੰਗਾ ਨੰਗਾ, ਕਹਿੰਦਾ ਮੈਂ ਆਖਿਆ ਬੇਇੱਜ਼ਤੀ ਹੋ ਗਈ, ਛੜਾਈਏ।
ਓਏ ਉਹ ਤਾਂ ਉਹਨਾਂ ਦਾ ਬੜਾ ਸਿਆਣਾ ਸੀ। ਉਹ ਕਹਿੰਦਾ ਬੁੜੀਆਂ ਫਿਰਦੀਆਂ ਕਿ ਨੰਗਾ ਹੋ ਗਿਆ, ਜੱਖ ਦੇ ਟੋਕਰੇ ਥੱਲੇ ਦੇ ਦਿਓ। ਐਂ ਗੱਲ ਬਣੀ ਸੀ।
ਅੱਛਾ, ਹਾਂ, ਸੀਤੋ ਦੇ ਧੱਕੀ ਤੁਰਿਆ ਹੁੰਦੇ ਅਗਲੇ ਉੱਤੋਂ ਫੜ ਲਿਆ।
ਲਹੋ ਕਾਹਨੂੰ ਟੱਕੀ ਆਇਆ ਯਾਰ, ਕਿੱਥੇ ਆਏ ਮੈਂ?
ਹੈਂ, ਬਾਪੂ ਕਹਿੰਦਾ, ਮੈਂ ਆਖਿਆ ਮੈਨੂੰ ਮਾਰੂੰਗਾ ਮੈਂ, ਕਹਿੰਦਾ ਉਹ ਹੱਥ ਬੰਨਣ ਸਾਡੇ ਘਰੇ ਕਤਲ ਪਊ, ਕਹਿੰਦਾ ਨੰਗਾ ਨੰਗਾ ਕੰਧ ਦੀ ਟੱਪਿਆ ਮਾਰ ਕੇ ਛਾਲ।
ਨਾ ਨਾ ਤਾਂ ਬਾਪੂ ਤਾਂ ਐ ਮਾਰਦਾ ਸੀ ਮੈਨੂੰ, ਕਹਿੰਦਾ ਕੰਜਰ ਦੇ ਤੂੰ ਅਗਲੇ ਦਾ ਕਟਰੂ ਮਾਰਤਾ, ਮੈਂ ਖਰਾਬ ਹੋ ਗਈ।
ਅੱਛਾ, ਕਟਰੂ ਪਿੱਛੇ ਤੈਨੂੰ ਮਾਰਦਾ ਸੀ, ਮੈਨੂੰ ਦੱਸਿਆ ਬਾਪੂ ਨੇ, ਟਿਕ ਜਾ।
ਹੋਰ ਹੁਣ ਤਾਂ ਮਾਰਨਾ ਤੇ ਹੋਰ ਹੁਣ ਚੰਗਾ ਐਂ ਗੱਲ ਸੀ ਬੰਤ। ਹੋਰ
ਠੀਕ ਆ।
ਠੀਕ ਹੈ ਬਾਬਾ।
ਵਧੀਆ ਸ਼ੇਰਾ, ਕਿਵੇਂ ਆ?
ਠੀਕ ਆ ਬਾਬਾ, ਗਾਜਰਾਂ ਲੀਆਂ ਨੇ ਦਾਲ ਨੂੰ।
ਬੰਤ ਦਿੰਦਾ ਗਾਜਰਾਂ ਦਾ ਭਾਈ, ਇਹਨੂੰ ਪੁੱਛ।
ਗਾਜਰਾਂ ਮੇਰੇ ਕੋਲੇ ਕਿੱਥੇ ਆ ਗਈਆਂ?
ਪਟਾ ਦੇ ਜਵਾਕ ਨੂੰ ਤਾਂ ਕਿ ਬੁੜੀਆਂ ਨੂੰ ਵੀ ਦੇਈ ਜਾਂਦਾ।
ਮੈਂ ਭੈਣ ਜਾਨ ਸ਼ੇਰਾ, ਗਾਜਰਾਂ ਦੀ ਕੋਈ ਗੱਲ ਨਹੀਂ, ਲੈ ਜੀ, ਪਾਣੀ ਲਾ ਪਿਆ ਖੁੱਬਣ ਹੈ, ਕੱਲ ਨੂੰ ਪਰਸੋਂ ਤੱਕ ਲੈ ਜੀ।
ਠੀਕ ਆ ਬਾਬਾ। ਆ ਬਾਬਾ ਐ ਪੁੱਠਾ ਕੇ ਬੋਲਦਾ।
ਓਏ ਤਾਂ ਐਵੇਂ ਭੈਣ ਜਿਉਂਦਾ।
ਇੱਕ ਕੈਰੀ 'ਚ ਖੜੀਆਂ ਪੱਕੀਆਂ ਆ ਜਮਾ ਲਾਲ ਸੂਈਆਂ, ਜੇ ਗਾਜਰ ਪਾ ਕੱਢਣਾ।
ਹੂੰ,
ਕਿੱਥੇ ਆ ਬਾਬਾ?
ਇੱਧਰ ਦੀ ਆ ਜਾ।
ਇੱਧਰ ਦੀ ਕਿੱਧਰ ਹੈ?
ਕੀ ਭੈਣ ਜਾਈ ਨਾ ਇੱਧਰ ਦੀ ਆ ਜਾ।
ਉਹ ਮੈਂ ਕਿਹਾ ਇੱਧਰਲੇ ਪਾਸੇ ਕਹਿਣਾ,
ਸ਼ੇਰਾ ਤਾਂ ਐਵੇਂ ਪਕਾਈ ਮਾਰਦਾ, ਪਾਣੀ ਲਾਇਆ ਪਿਆ, ਪਰਸੋਂ ਲੈ ਜੀ, ਗਾਜਰਾਂ ਦੀ ਕੋਈ ਗੱਲ ਨਹੀਂ, ਗਾਜਰਾਂ ਵਾਧੂ ਖੜੀਆਂ।
ਠੀਕ ਆ ਬਾਬਾ।
ਉੱਤੋਂ ਨਾ ਤੋੜੀ ਚੰਗਾ।
ਚੰਗਾ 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 ਬਾਬਾ।
ਕੀ ਨਾ ਤੋੜੀ
ਗਾਜਰ ਕੱਲ ਮਕਈ ਫੜ ਕੇ ਖਿੱਚਣ ਲੱਗ ਜਾਂਦਾ, ਕਹੀ ਨਾਲ ਪਟਣੀ ਲੈ ਜੀ ਕੋਈ ਪਰਸੋਂ ਚੌਥੇ।
ਫੜ ਕੇ ਖਿੱਚਣ। ਲੈ ਜੀ, ਲੈ ਜੀ, ਗਾਜਰਾਂ ਵਾਧੂ ਖੜੀਆਂ।
ਚੰਗਾ ਚੰਗਾ
ਆ ਹੋਰ ਵੀ ਬੁੜੀਆਂ ਜਾੜਾ ਕਰੀ ਇਹਨੇ, ਤੂੰ ਲਏਗਾ ਤਾਂ ਕੀ
ਚੰਗਾ ਬਾਬਾ।
ਹਾਂ, ਕਿਹੜੀਆਂ ਬੁੜੀਆਂ ਜੜਾ ਕਰੀਦੀਆਂ ਵੇ ਭੈਣ ਜਾਈ ਨਾ ਵੇਖਦਾ।
20 ਨੂੰ ਦੋ ਇਸ ਤਰ੍ਹਾਂ ਉਹਨਾਂ ਦੇ ਕੰਧ ਕੰਧ ਤੋਂ ਨਹੀਂ ਵੇਖਦੀਆਂ ਖੜਿਆ ਕਿੱਥੇ,
ਤੇ ਫਿਰ ਕੋਈ ਗਾਜਰਾਂ ਲੈਣ ਆ ਗਿਆ ਤਾਂ ਮਾੜਾ ਹੋ ਗਿਆ?
ਕਿਹੜਾ ਪਾਣੀ ਲੱਗਣ ਜਵਾਕ ਨੂੰ ਡੇਰੇ ਚਾਰ ਜਾਨ ਨਿਕਲਦੀ ਹੈ।
ਤੇ ਲੱਗੀ ਕੱਲ ਲਾ ਕੇ ਆਏ ਖੇਤ ਗਿਆ ਉਵੇਂ ਫੇਰ ਹੀ ਹੈ।
ਬਸ ਜੇ ਕੋਈ ਬੁੜੀ ਪੜਕ ਵਿੱਚ ਵੜ ਜਾਂਦਾ ਚਾਰ ਲਾ ਕੇ ਮੈਂ ਪੱਟ ਕੇ ਵੀ ਮੈਂ ਪੱਟਦਾ ਭਾਈ, ਕਿਉਂ ਖੜਦਾ ਤੂੰ ਕਿਤੇ?
ਹਾਂ, ਵੜ ਜਾਂਦਾ। ਹੂੰ, ਅੱਛਾ, ਜੇ ਕੋਈ ਗਾਜਰਾਂ ਲੈਣ ਗਿਆ ਖੇਤ ਤੋਂ ਮਾੜਾ ਹੈ।
ਤੇ ਆਹ ਕੀ ਮਾੜਾ ਸੀ, ਇਹਨੂੰ ਕਹਿਣਾ ਦਿੱਤੀਆਂ?
ਹਾਂ, ਤੇ ਪਾਣੀ ਲੱਗਿਆ ਪਿਆ।
ਤੇ ਬੁੜੀ ਆ ਗਈ ਹੁਣ, ਉਦੋਂ ਕਿਵੇਂ ਪਾਣੀ ਹਟ ਜੂ?
ਹਾਂ, ਹਟ ਜੂ। ਕਿਹੜੀ ਬੁੜੀ ਨੂੰ ਦੇਤੀਆਂ ਮੈਂ ਪੱਟ ਕੇ?
ਉਹ ਨਹੀਂ ਚਾਦਰਾ ਲਾ ਕੇ ਵੜ ਜਾਏਗਾ, ਘੰਟੇ ਹੀ ਹੋਇਆ ਪਹਿਲਾਂ।
ਹਾਂ, ਮੈਂ ਤਾਂ ਭੈਣ ਨਹੀਂ ਚੋਦਾ ਇਹ ਕੰਮ ਦੀ।
ਹਾਂ ਬਸ ਰਹਿਣ ਦੇ ਓਏ,
ਪਾ ਜਾ ਯਾਰ, ਮੈਂ ਤਾਂ ਅੰਦਰ ਪੈਣਾ, ਤੂੰ ਤਾਂ ਐਵੇਂ ਭਕਾਈ ਮਾਰੀ ਜਾਂਦਾ।
ਪੈ ਗਿਆ ਪੈ ਗਿਆ। ਉਹ ਟੈਲੀਫੋਨ ਲਾ ਕੇ ਤੈਨੂੰ ਪਰਕਾ ਧੱਕ ਦੇ ਕਿਸੇ ਪਾਸੇ ਠੰਡਾ ਖੜ ਜਾ ਕਿਤੇ ਮੇਰੇ ਸਾਲਿਆ ਲੰਗੜਿਆ।
ਹਾਂ, ਕਿਹਨੂੰ ਲਾਉਣਾ ਟੈਲੀਫੋਨ? ਕਦੇ ਭੈਣ ਜਾਈ ਜਾਂਦਾ ਸਾਰਾ ਦਿਨ ਭਕਾਈ, ਕੋਈ ਚੱਜ ਦੀ ਗੱਲ ਵੀ ਕਰ ਲਿਆ ਕਰ।
ਹਾਂ ਇੱਥੇ ਪਰਕਾ ਟੈਲੀਫੋਨ,
ਇੱਥੇ ਪਰਕਾ, ਐਵੇਂ ਭੈਣ ਜਾਉਣਾ।
ਚਾਹ ਹੀ ਬਣਾ ਲਿਆ ਕੋਟੋਏ।
ਲੈ ਆਇਆ ਸਾਲਾ ਚਾਹ ਦਾ ਤੂੰ ਬਣਾ ਲਿਆ ਕਾ?
ਬਾਗ ਜਾ ਉੱਪਰ ਬੇੜੀ ਬੈਠੀ ਵਾਲਿਆ, ਥੱਕੇ ਪਏ ਆ ਯਾਰ
ਕਾਹਦੇ ਨਾਲ ਥੱਕ ਗਿਆ?
ਬਸ ਤੋਰੇ ਫੇਰੇ ਨਾਲ ਹੀ। ਇੱਥੋਂ ਕੰਬਲ ਲਿਆਈ, ਮੈਂ ਘੰਟਾ ਪੈ ਜੂ ਮੈਂ।
ਮੈਂ ਥਣ ਨਾਲ ਬੰਨਿਆ ਕੰਬਲ ਆ, ਲੈ ਜਾ ਚੱਕ ਕੇ।
ਭੈਣ ਚਦਾ ਪਾਇਆ ਮਰ ਪਰੇ।
ਹਾਂ।